ਕਿ ਨਿੱਜੀ ਅਨਾਉਂਸਮੈਂਟ ਕਰਨੀ ਚਾਹੁੰਦਾ ਹੈਗੀ ਸੋਸ਼ਲ ਹੈ ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਮਹੀਨੇ ਮਾਰਚ ਦੇ ਮਹੀਨੇ ਮੇਰੀ ਪਤਨੀ ਡਾਕਟਰ ਗੁਰਪ੍ਰੀਤ कौर 7ਵੇਂ ਮਹੀਨੇ ਦੀ ਪ੍ਰੈਗਨੈਂਟ ਹੈ ਪਰ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ ਹੈਰਾਨੀ ਵੀ ਹੋਊਗੀ ਕਿ ਅਜੇ ਤੱਕ ਇਹ ਨਹੀਂ ਪਤਾ ਕੀਤਾ ਕਿ ਮੁੰਡਾ ਹੈ ਜਾਂ ਕੁੜੀ ਹੈ। ਔਰ ਕਰਨਾ ਵੀ ਨਹੀਂ। ਕਰਨਾ ਵੀ ਨਹੀਂ। ਬਸ ਜਿਹੜਾ ਆਵੇ ਤੰਦਰੁਸਤ ਆਵੇ। ਬੱਚਾ ਆਵੇ ਤੰਦਰੁਸਤ ਆਵੇ। ਤੰਦਰੁਸਤੀ ਸਭ ਤੋਂ ਵੱਡੀ ਨਿਆਮਤ ਹੈ ਕੁਦਰਤ ਦੀ। ਮੁੰਡਿਆਂ ਕੁੜੀਆਂ ਦੇ ਚੱਕਰਾਂ 'ਚ ਕਿੱਥੇ ਪੈ ਗਏ ਆ। ਨਾ ਜੋ ਵੀ ਆਵੇ ਤੰਦਰੁਸਤ ਆਵੇ ਬਸ। ਇਹੀ ਦੁਆ ਕਰਾਂਗੇ ਤੁਸੀਂ ਵੀ ਇੰਹੀਂ ਕਰਿਓ। ਜਿੰਨੇ ਵੀ ਇਸ ਵਕਤ ਬੰਦੇ ਮੈਨੂੰ ਦੁਨੀਆ ਭਰ ਸੁਣ ਰਹੇ ਨੇ ਇਹ ਨਾ ਚੈੱਕ ਕਰਿਆ ਕਰੋ ਮੁੰਡਾ ਹੈ ਜਾਂ ਕੁੜੀ ਹੈ ਨਾ ਕੀ ਪਤਾ ਕੌਣ ਕਿਹੜੇ ਭਾਗ ਲੈ ਕੇ ਜੰਪੇ ਕੀ ਕਿਆ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕੀ ਪਤਾ ਹੁੰਦਾ ਰੱਬ ਕਿਹੜੇ ਰੰਗਾਂ ਚ ਰਾਜੀ ਹੈ ਸੋਇਸ ਕਰਕੇ ਨਾਰੀ ਸ਼ਕਤੀ ਦਾ ਜਿਹੜਾ ਸਾਡਾ ਪੰਜਾਬ ਸਰਕਾਰ ਦਾ ਸੰਕਲਪ ਹੈ ਉਹ ਬਹੁਤ ਵੱਡੇ ਲੈਵਲ ਤੇ ਚੱਲੂਗਾ ਬਾਕੀ ਨਹਿਰਾਂ ਦਾ ਪਾਣੀ ਕੱਸਿਆਂ ਦਾ ਪਾਣੀ 20 25 25 ਸਾਲ ਬਾਅਦ ਮੈਨੂੰ ਰੋਜ਼ ਵੀਡੀਓ ਆ ਜਾਂਦੀਆਂ ਭਾਈ ਜੀ 25 ਸਾਲ ਬਾਅਦ ਪਾਣੀ ਦੇਖਿਆ ਐਸ ਕੱਸੀ ਚ ਐਸ ਅੰਡਰਲਾਈਨ ਜਿਹੜੀਆਂ ਪਾਈਪਾਂ ਪਾ ਰਹੇ ਆ ਅੰਡਰਗਰਾਉਂਡ ਇਹੀ ਹੋਊਗਾ ਸਾਡਾ ਸੂਬਾ ਨੰਬਰ 1 ਸੀ ਤੇ ਨੰਬਰ 1 बनूंगा क्योंकि सच्ची नीयत ਨਾਲ ਕੰਮ ਕਰ ਰਹੇ ਆਂ ਇਮਾਨਦਾਰੀ ਨਾਲ ਕੰਮ ਕਰ ਰਹੇ ਆਂ ਆਹ ਜਿਹੜੀ ਮੇਰੀ ਪੀੜ੍ਹੀ ਬੈਠੀ ਹੈ ਨਾ ਮੇਰੇ ਮੂਰੇ ਮੈਨੂੰ ਇਹਨਾਂ ਦੀ ਇਹਨਾਂ ਦੀ ਜ਼ਿਆਦਾ ਫਿਕਰ ਹੈ ਮੈਨੂੰ ਨੈਕਸਟ ਇਲੈਕਸ਼ਨ ਦੀ ਫਿਕਰ ਨਹੀਂ ਮੈਨੂੰ ਨੈਕਸਟ ਜਨਰੇਸ਼ਨ ਦੀ ਫਿਕਰ ਹੈ ਆ ਬੈਠੀ ਹੈ ਮੇਰੇ ਮੂਰੇ ਨੈਕਸਟ ਜਨਰੇਸ਼ਨ ਇਹਨਾਂ ਨੂੰ ਪੜਾ ਲਈਏ ਇਹਨਾਂ ਨੂੰ यूपीएससी ਇਹਨਾਂ ਨੂੰ ਹਾਈ ਲੈਵਲ ਦੀ ਪੜ੍ਹਾਈ ਕਰਾ ਲਈਏ ਇਹ ਜੋਬ ਸੀਕਰਜ਼ ਨਾ ਬਣਨ ਜੋਬ ਪ੍ਰੋਵਾਈਡਰਜ਼ ਬਣਨ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਮੈਂ ਚਾਹਨਾ ਸੱਚੇ ਦਿਲੋਂ ਪੰਜਾਬ ਦੇ ਮੁੰਡੇ ਕੁੜੀਆਂ ਨੌਕਰੀਆਂ ਮੰਗਣ ਵਾਲੇ ਨਾ ਬਣਨ ਨੌਕਰੀਆਂ ਵੰਡਣ ਵਾਲੇ ਬਣ ਵੰਡਣ ਖੋਲੋ ਫੈਕਟਰੀਆਂ ਕਰੋ ਸਟਾਰਟਅਪ ਕਰੋ ਨਵੇਂ ਨਵੇਂ ਚੀਜ਼ ਸਰਕਾਰ ਤੁਹਾਡੇ ਨਾਲ ਖੜੂਗੀ ਫਿਰ ਮੇਰਾ ਕੰਮ ਅੱਦਾ ਰਹ ਜੂਗਾ ਮੈਂ ਮੇਰਾ ਕੀ ਕੰਮ ਰਹ ਜੂਗਾ ਫਿਰ ਜਦੋਂ ਦੁਨੀਆ ਹੀ ਖੁਸ਼ ਆ ਜਦੋਂ ਜਨਤਾ ਹੀ ਖੁਸ਼ ਆ ਫਿਰ ਫਿਰ ਮੁੱਖ ਮੰਤਰੀ ਦਾ ਕੰਮ ਕੀ ਰਹ ਗਿਆ ਜਦੋਂ ਜਨਤਾ ਖੁਸ਼ ਹੀ ਹੋ ਗਈ ਸਾਰੀ ਮੈਂ ਤਾਂ ਫਿਰ ਵੈਸੇ ਉਹੀ ਢੇੜਾ ਗੁੱੜਾ ਮਾਰਨ ਆਜਿਆ ਕਰੂੰ ਤੁਹਾਡੇ ਕੋਲੇ ਨਹੀਂ ਤਾਂ ਇਹਨਾਂ ਨੇ ਜਾਣ ਬੁੱਝ ਕੇ ਗਰੀਬ ਰੱਖੇ ਹੋਏ ਆ ਇਹਨਾਂ ਨੇ ਜਾਣ ਬੁੱਝ ਕੇ ਅਨਪੜ ਰੱਖੇ ਹੋਏ ਆ ਇਹਨਾਂ ਨੇ ਜਾਣ ਬੁੱਝ ਕੇ ਨੌਕਰੀਆਂ ਤੋਂ ਬਾਂਝੇ ਰੱਖੇ ਹੋਏ ਆ ਤਾਕੇ ਸਾਡੇ ਘਰਾਂ ਮੂਰੇ ਆਉਣ ਸਾਡੇ ਘਰਾਂ ਮੂਰੇ ਆ ਕੇ ਹੱਥ ਬੰਨਣ ਆ ਹੱਥ ਬੰਨਣ ਵਾਲਾ ਕਲਚਰ ਖਤਮ ਕਰਨਾ ਚਾਹੁੰਦਾ ਤੁਹਾਡਾ ਪੁੱਤਾਂ ਤੁਹਾਡਾ ਭਰਾ ਹੱਥ ਬੰਨਣ ਵਾਲਾ ਕਲਚਰ ਖਤਮ ਕਰਨਾ ਚਾਹੁੰਦਾ ਪੰਜਾਬੀ ਹੱਥ ਬੰਨਦੇ ਨਹੀਂ ਪੰਜਾਬੀ ਹੱਥ ਐ ਚੱਕਦੇ ਆ ਭਗਤ ਸਿੰਘ ਦਾ ਕਦੇ ਵੀ ਬੁੱਤ ਦੇਖੋਗੇ ਐ ਹੁੰਦਾ ਐ ਔਰ ਹਲਵਾਰੇ ਵਾਲਾ 에ਰਪੋਰਟ ਚੱਲੂਗਾ ਨਾਮ ਕੀ ਰੱਖਿਆ ਕਰਤਾਰ ਸਿੰਘ ਸਰਾਬਾ 에어ਪੋਰਟ ਰੱਖਿਆ ਦਾ ਨਾਮ ਮੁਹਾਲੀ ਵਾਲੇ 에어ਪੋਰਟ ਦਾ ਨਾਮ ਕੀ ਰੱਖਿਆ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ 에어ਪੋਰਟ ਰੱਖਿਆ ਦਾ ਨਾਮ ਥਰਮਲ ਪਲਾਂਟ ਖਰੀਦਿਆ ਪੰਜਾਬ ਸਰਕਾਰ ਨੇ ਪ੍ਰਾਈਵੇਟ ਗੋਇੰਦਵਾਲ ਸਾਹਿਬ ਵਾਲਾ ਜੀਵੀ ਕੇ ਕੰਪਨੀ ਹੁੰਦੀ ਸੀ ਇੱਕ ਉਹਨਾਂ ਤੋਂ ਚੱਲਦਾ ਨਹੀਂ ਸੀ ਉਹਨੂੰ ਕੋਲਾ ਮਹਿੰਗਾ ਪੈਂਦਾ ਸੀ ਸਾਨੂੰ ਕੋਲਾ ਸਸਤਾ ਪੈਂਦਾ ਤੇ ਉਹਦਾ ਨਾਮ ਕੀ ਰੱਖਿਆ ਬਾਬਾ ਅਮਰਦਾਸ ਥਰਮਲ ਪਲਾ